PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਇੱਕ ਤਸਵੀਰ ਹਰਿਆਣੇ ਤੋਂ ਸਾਹਮਣੇ ਆਈ ਹੈ, ਜਿਸ ਨੂੰ ਦੇਖ ਕੇ ਬਹੁਤ ਸਾਰੇ ਲੋਕਾਂ ਨੂੰ ਬਾਰ੍ਹਵੀਂ ਫੇਲ ਫਿਲਮ ਦੀ ਯਾਦ ਆ ਗਈ ਹੋਣੀ। ਬਾਰ੍ਹਵੀਂ ਫੇਲ ਫਿਲਮ ਕਾਫੀ ਪਸੰਦ ਕੀਤੀ ਜਾ ਰਹੀ, ਜਿਸ ਦੇ ਵਿੱਚ ਕੀ ਨਕਲ ਦੇ ਉੱਪਰ ਸਾਰੀ ਕਹਾਣੀ ਬੇਸ ਹੈ। ਤਾਂ ਹੁਣ ਜਿਹੜੀ ਸਰ ਤਸਵੀਰ ਆਈ ਹੈ, ਉਹ ਆਈ ਹੈ ਹਰਿਆਣਾ ਦੇ ਨੂੰਹ ਜ਼ਿਲ੍ਹੇ ਤੋਂ, ਜਿੱਥੇ ਦੀਆਂ ਨਕਲ ਮਰਵਾਉਣ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਤਸਵੀਰਾਂ ਅਜਿਹੀਆਂ ਕਿ ਜਦੋਂ ਲੋਕ ਨਕਲ ਮਰਵਾਉਣ ਗਏ ਸੀ, ਜਿਹੜੇ ਵਿਦਿਆਰਥੀ ਪੇਪਰ ਦੇ ਰਹੇ ਸੀ, ਉਹਨਾਂ ਨੂੰ ਜਦੋਂ ਲੋਕ ਨਕਲ ਮਰਵਾਉਣ ਗਏ ਤਾਂ ਖਿੜਕੀਆਂ ਤੇ ਲਮਕਦੇ ਲੋਕ ਨਜ਼ਰ ਆਏ। ਖਿੜਕੀਆਂ ਤੇ ਖੜੇ ਲੋਕ ਪਰਚੀਆਂ ਦੇ ਰਹੇ ਸੀ, ਗਾਈਡ ਦੇ ਰਹੇ ਸੀ ਅੰਦਰ, ਤਾਂ ਕਿ ਲੋਕ ਆਪਣੇ ਪੇਪਰ ਪੂਰੇ ਕਰ ਸਕਣ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਹਰਿਆਣਾ ਦੇ ਨੂੰਹ ਦੀਆਂ ਨੇ, ਜਿੱਥੇ ਕਿ ਕੰਧਾਂ ਤੇ ਲਮਕੇ ਹੋਏ ਲੋਕ ਨਜ਼ਰ ਆ ਰਹੇ ਨੇ। ਪੁਲਿਸ ਕਈਆਂ ਨੂੰ ਭਜਾਉਂਦੀ ਨਜ਼ਰ ਆ ਰਹੀ ਹੈ, ਪਰ ਹਾਲਾਤ ਇਹ ਨੇ ਕਿ ਕਿਸੇ ਵੀ ਕੀਮਤ ਤੇ ਚਾਹੇ ਡਾਂਗਾਂ ਹੀ ਕਿਉਂ ਨਾ ਖਾਣੀਆਂ ਪੈਣ, ਆਪਣੇ ਚਹੇਤਿਆਂ ਨੂੰ ਅਸੀਂ ਨਕਲ ਮਰਵਾ ਕੇ ਰਹਾਂਗੇ। ਇਹ ਤਸਵੀਰ ਭਾਰਤ ਦੇ ਹਰਿਆਣਾ ਹਰਿਆਣਾ ਸੂਬੇ ਦੇ ਨੂੰਹ ਜ਼ਿਲ੍ਹੇ ਦੀ ਹੈ, ਜਿੱਥੇ ਕਿ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਇੱਥੇ ਦੀਆਂ ਦੋ ਤਸਵੀਰਾਂ ਅਸਲ 'ਚ ਸਾਹਮਣੇ ਆਈਆਂ ਨੇ। ਪਹਿਲੀ ਤਸਵੀਰ ਹੈ ਨੂੰਹ ਜ਼ਿਲ੍ਹੇ ਦੇ ਯਾਸੀਨ ਮੇਵ ਸੀਨੀਅਰ ਸੈਕੰਡਰੀ ਸਕੂਲ ਦੀ, ਦੂਜੀ ਤਸਵੀਰ ਹੈ ਚੰਦਰਾਵਤੀ ਸਕੂਲ ਦੀ। ਤੁਹਾਨੂੰ ਇੱਥੇ ਖਾਸ ਗੱਲ ਇਹ ਦੱਸ ਦਈਏ ਕਿ ਇਹ ਦੋ ਥਾਵਾਂ ਦੀਆਂ ਤਸਵੀਰਾਂ ਨੇ। ਇੱਕ ਤਸਵੀਰ ਹੈ ਯਾਸੀਨ ਮੇਵ ਸੀਨੀਅਰ ਸੈਕੰਡਰੀ ਸਕੂਲ ਤੇ ਦੂਜੀ ਤਸਵੀਰ ਹੈ ਚੰਦਰਾਵਤੀ ਸਕੂਲ ਦੀ, ਜਿੱਥੇ ਕਿ ਇੱਕ ਪਾਸੇ ਲੋਕ ਕੰਧਾਂ ਤੇ ਚੜ੍ਹ ਕੇ ਨਕਲ ਮਰਾਉਣ ਦੀ ਕੋਸ਼ਿਸ਼ ਕਰਵਾ ਰਹੇ ਹੈ ਤੇ ਦੂਜੇ ਪਾਸੇ ਜ਼ਮੀਨ ਤੇ ਬੈਠ ਕੇ ਪੇਪਰ ਦਿੱਤਾ ਜਾ ਰਿਹਾ ਹੈ, ਤੇ ਉੱਥੇ ਵੀ ਸ਼ਰੇਆਮ ਧੜੱਲੇ ਨਾਲ ਲੋਕੀ ਪਹੁੰਚੇ ਅਤੇ ਨਕਲ ਮਰਵਾਉਣ ਦੀ ਕੋਸ਼ਿਸ਼ ਕਰਵਾਈ ਗਈ, ਪਰਚੀਆਂ ਦਿੱਤੀਆਂ ਗਈਆਂ। ਤਾਂ ਇਹ ਸਰਕਾਰੀ ਸਾਰੇ ਇੰਤਜ਼ਾਮਾਂ ਦੀਆਂ ਧੱਜੀਆਂ ਉਡਾਉਂਦੀਆਂ ਇਹ ਤਸਵੀਰਾਂ ਤੁਸੀਂ ਆਪਣੇ ਸਕਰੀਨਾਂ ਤੇ ਦੇਖ ਰਹੇ ਹੋ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਹਰਿਆਣਾ ਦੇ ਨੂੰਹ ਜ਼ਿਲ੍ਹੇ ਦੀਆਂ। ਹੁਣ ਇੱਕ ਇੱਕ ਕਰਕੇ ਇਹਨਾਂ ਤਸਵੀਰਾਂ ਦੀ ਅਸੀਂ ਤੁਹਾਨੂੰ ਤਫਸੀਲ ਨਾਲ ਦੱਸਾਂਗੇ। ਪਹਿਲੀ ਤਸਵੀਰ ਜਿਸ 'ਚ ਤੁਸੀਂ ਇਹ ਦੇਖ ਰਹੇ ਹੋ ਕਿ ਪੁਲਿਸ ਵਾਲਾ ਕੁਝ ਮੁੰਡਿਆਂ ਨੂੰ ਡਾਂਗਾਂ ਲੈ ਕੇ ਮਾਰਦਾ ਦਿਖਦਾ ਹੈ ਤੇ ਕੁਝ ਨੌਜਵਾਨ ਛੱਤਾਂ ਤੇ ਚੜ੍ਹਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਕੁਝ ਲੋਕ ਖਿੜਕੀਆਂ ਤੇ ਲਮਕੇ ਹੋਏ ਨੇ, ਕੁਝ ਲੋਕ ਸੜਕ ਛੱਤਾਂ ਤੇ ਵੀ ਬੈਠੇ ਹੋਏ ਨੇ। ਤਾਂ ਇਹ ਤਸਵੀਰ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀ ਹੈ ਕਿ ਸਾਡੇ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਕਿੱਥੇ ਹੈ। ਇਹ ਦੇਖੋ, ਪਹਿਲੀ ਤਸਵੀਰ ਤੁਸੀਂ ਦੇਖ ਰਹੇ ਹੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ, ਬਾਰਾਂ ਲੋਕਾਂ ਨੂੰ ਅਸੀਂ ਆਪਣੀ ਸਕਰੀਨ ਤੇ ਦਿਖਾ ਸਕ ਰਹੇ ਹਾਂ ਜਿੰਨਾ ਅਸੀਂ ਕੋਸ਼ਿਸ਼ ਕੀਤੀ ਹੈ। ਇਸ ਦੇ ਸੱਜੇ ਪਾਸੇ ਵੀ ਲੋਕ ਖਿੜਕੀਆਂ ਦੇ ਵਿੱਚ ਖਿੜਕੀਆਂ ਦੇ ਉੱਤੇ ਲਮਕੇ ਹੋਏ ਨੇ, ਕੁਝ ਲੋਕ ਛੱਤ ਤੇ ਮੌਜੂਦ ਨੇ। ਤਾਂ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਰਹੀਆਂ ਨੇ, ਕਿਉਂਕਿ ਇਸ ਸਮੇਂ ਇਹ ਤਸਵੀਰ ਆਪਣੇ ਆਪ ਦੇ ਵਿੱਚ ਸਵਾਲ ਵੱਡਾ ਇਹੀ ਖੜਾ ਕਰ ਰਹੀ ਹੈ ਕਿ ਸਾਡਾ ਪ੍ਰਸ਼ਾਸਨ ਕਿੱਥੇ ਹੈ, ਸਾਡੀ ਸਿੱਖਿਆ ਵਿਵਸਥਾ ਜੇ ਇਸ ਤਰ੍ਹਾਂ ਅੱਗੇ ਵਧੇਗੀ ਤਾਂ ਸਾਡੇ ਨੌਜਵਾਨ ਕਿਸ ਤਰ੍ਹਾਂ ਅੱਗੇ ਵਧ ਕੇ ਆਪਣੀ ਜ਼ਿੰਦਗੀ ਨੂੰ ਸੁਧਾਰ ਸਕਣਗੇ। ਤੁਸੀਂ ਦੇਖ ਸਕ ਰਹੇ ਹੋ ਕਿ ਸਕੂਲ ਦੇ ਛੱਤ ਤੇ ਕੁਝ ਨੌਜਵਾਨ ਪਰਚੀਆਂ, ਗਾਈਡ ਲੈ ਕੇ ਚੜ੍ਹਨ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਧੜੱਲੇ ਨਾਲ ਅੰਦਰ ਬੈਠੇ ਜੋ ਨੌਜਵਾਨ ਨੇ ਉਹ ਨਕਲ ਮਾਰ ਰਹੇ ਨੇ ਤੇ ਪ੍ਰਸ਼ਾਸਨ ਇੱਥੋਂ ਨਦਾਰਦ ਹੈ। ਤੇ ਇੱਕ ਪਾਸੇ ਅੰਦਰ ਵਿਦਿਆਰਥੀ ਨੇ ਤੇ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਕਰੀਬੀ ਬਾਹਰ ਪੂਰੇ ਡਟੇ ਹੋਏ ਨੇ ਲੈ ਕੇ ਪਰਚੀਆਂ।
ਤੇ ਇਹਨਾਂ ਪਰਚੀਆਂ ਨੂੰ ਦੇਖ ਕੇ ਇੱਕ ਪੁਲਿਸ ਵਾਲਾ ਸਾਹਮਣੇ ਆਉਂਦਾ ਤੇ ਡਾਂਗ ਘੁਮਾਉਂਦਾ ਤੇ ਕੁਝ ਨੌਜਵਾਨ ਭੱਜਦੇ ਨਜ਼ਰ ਆਏ, ਪਰ ਵਿਚਾਰਾ ਕਰੇ ਵੀ ਕੀ, ਇੱਕ ਪੁਲਿਸ ਵਾਲੇ ਕੋਲ ਇੱਕ ਡਾਂਗ ਹੈ ਤੇ ਸਿੰਗਲ ਇੱਕ ਆਦਮੀ ਹੈ ਜੋ ਕਿ ਗਾਰਡ ਦੇ ਤੌਰ ਤੇ ਹੈ। ਉਹ ਜਦੋਂ ਤਿੰਨ ਨੌਜਵਾਨਾਂ ਨੂੰ ਭਜਾ ਰਿਹਾ ਹੈ ਤੇ ਕੁਝ ਪਿੱਛੋਂ ਜਾ ਕੇ ਫੇਰ ਪਰਚੀਆਂ ਦੇਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਇਹ ਢੀਠ ਤਸਵੀਰ ਤੁਸੀਂ, ਮੈਂ ਢੀਠ ਤਸਵੀਰ ਇਸ ਕਰਕੇ ਕਵਾਂਗਾ ਕਿਉਂਕਿ ਜਿੱਥੇ ਸਖਤੀ ਦੀ ਗੱਲ ਹੋਣੀ ਚਾਹੀਦੀ ਹੈ, ਉੱਥੇ ਧੜੱਲੇ ਨਾਲ, ਬੇਸ਼ਰਮੀ ਨਾਲ ਨਕਲ ਮਰਵਾਈ ਜਾ ਰਹੀ ਹੈ ਉਹਨਾਂ ਲੋਕਾਂ ਨੂੰ ਜੋ ਅੰਦਰ ਬੈਠੇ ਪੇਪਰ ਦੇ ਰਹੇ ਨੇ। ਦੂਜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਤਸਵੀਰ ਹੈ ਤਾਵੜੂ ਦੀ, ਨੂੰਹ ਜ਼ਿਲ੍ਹੇ ਦਾ ਇਲਾਕਾ ਹੈ ਤਾਵੜੂ, ਜਿੱਥੇ ਕਿ ਇਹ ਅੱਜ ਦੀ ਤਸਵੀਰ ਹੈ। ਤੁਹਾਡੀ ਸਕਰੀਨਾਂ ਤੇ ਦਿਖਾਈ ਦੇ ਰਹੀ ਅੰਦਰ ਬੈਠੇ ਨੌਜਵਾਨਾਂ ਦੀ ਤਸਵੀਰ ਅੱਜ ਦੀ ਹੈ ਜੋ ਪੇਪਰ ਦੇ ਰਹੇ ਨੇ ਤੇ ਇਹਨਾਂ ਨੂੰ ਨਕਲ ਮਰਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹਨਾਂ ਤਸਵੀਰਾਂ ਬਾਰੇ ਮੈਂ ਇਹ ਦੱਸ ਦਵਾਂ ਕਿ ਪੂਰੀ ਜਾਣਕਾਰੀ ਇਹ ਹੈ ਕਿ ਇਹ ਤਸਵੀਰਾਂ ਹਰਿਆਣਾ ਦੇ ਨੂੰਹ ਜ਼ਿਲ੍ਹੇ ਦੀਆਂ ਨੇ। ਇੱਕ ਤਸਵੀਰ ਜਿਸ ਦੇ ਵਿੱਚ ਕਿ ਲੋਕ ਖਿੜਕੀਆਂ ਤੇ ਲਮਕੇ ਹੋਏ ਦਿਖਾਈ ਦੇ ਰਹੇ ਨੇ, ਉਹ ਕੱਲ੍ਹ ਦੀ ਤਸਵੀਰ ਹੈ ਜਿੱਥੇ ਕਿ Physical Education ਦਾ ਪੇਪਰ ਹੋਣ ਵਾਲਾ ਸੀ ਤੇ ਉੱਥੇ ਪਹੁੰਚੇ ਸੀ ਪੇਪਰ ਦੇਣ ਵਾਲਿਆਂ ਦੇ ਕਰੀਬੀ, ਜਿਨ੍ਹਾਂ ਨੇ ਜੰਮ ਕੇ ਨਕਲ ਮਰਾਉਣ ਦੀ ਕੋਸ਼ਿਸ਼ ਕੀਤੀ ਤੇ ਆਪਣੀ ਜਾਨ ਦੀ ਪਰਵਾਹ ਨਾ ਕੀਤੇ ਹੋਏ ਕੀਤੇ ਬਗੈਰ ਇਹ ਲੋਕ ਖਿੜਕੀਆਂ ਤੇ ਲਮਕਦੇ ਨਜ਼ਰ ਆਏ ਤਾਂ ਕਿ ਉਹਨਾਂ ਦੇ ਚਹੇਤੇ ਅੰਦਰ ਜੋ ਬੈਠੇ ਪੇਪਰ ਦੇ ਰਹੇ ਨੇ ਉਹਨਾਂ ਤੱਕ ਪਰਚੀਆਂ ਪਹੁੰਚਾਈਆਂ ਜਾ ਸਕਣ। ਤਾਂ ਇਹ ਤਸਵੀਰ ਕੱਲ੍ਹ ਦੀ ਹੈ ਜਿੱਥੇ ਕਿ Physical Education ਦਾ ਪੇਪਰ ਹੋ ਰਿਹਾ ਸੀ। ਜੇ ਸਕੂਲ ਦਾ ਨਾਮ ਹੈ ਮੇ ਯਾਸੀਨ ਮੇਵ ਸੀਨੀਅਰ ਸੈਕੰਡਰੀ ਸਕੂਲ। ਤੇ ਦੂਜੀ ਤਸਵੀਰ ਜਿਸ ਦੇ ਵਿੱਚ ਲੋਕ ਅੰਦਰ ਬੈਠੇ ਨੇ ਤੇ ਉਹਨਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਅੱਜ ਦੀ ਤਸਵੀਰ ਹੈ ਜੋ ਕਿ ਤਾਵੜੂ ਸ਼ਹਿਰ ਦੀ ਹੈ। ਸਕੂਲ ਦਾ ਨਾਮ ਹੈ ਚੰਦਰਾਵਤੀ ਸਕੂਲ, ਜਿੱਥੇ ਕਿ ਅੱਜ Hindi ਦਾ ਪੇਪਰ ਹੋ ਰਿਹਾ ਸੀ। ਯਾਨੀ Hindi ਅਤੇ Physical Education ਵਰਗੇ ਪੇਪਰਾਂ ਨੂੰ ਵੀ ਪਾਸ ਕਰਨ ਦੇ ਲਾਲੇ ਪਏ ਹੋਏ ਨੇ ਇੱਥੇ ਦੇ ਵਿਦਿਆਰਥੀਆਂ ਨੂੰ, ਜਿਨ੍ਹਾਂ ਨੂੰ ਨਕਲ ਮਰਾਉਣ ਦੀ ਪੂਰੀ ਤਨਦੇਹੀ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਦੇ ਸਾਥੀਆਂ ਵੱਲੋਂ, ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਤੇ ਉਹਨਾਂ ਦੇ ਚਾਹਣ ਵਾਲਿਆਂ ਵੱਲੋਂ, ਤਾਂ ਕਿ ਉਹ ਪਾਸ ਹੋ ਕੇ ਬਾਹਰ ਨਿਕਲਣ ਤੇ ਦੇਸ਼ ਦਾ ਭਵਿੱਖ ਬਣ ਸਕਣ। ਤਾਂ ਦੇਸ਼ ਦਾ ਭਵਿੱਖ ਕਿਸ ਤਰ੍ਹਾਂ ਬਣ ਰਿਹਾ, ਤੁਸੀਂ ਇਹਨਾਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ। ਤਸਵੀਰਾਂ ਹਰਿਆਣਾ ਦੇ ਨੂੰਹ ਜ਼ਿਲ੍ਹੇ ਦੀਆਂ ਨੇ ਜਿੱਥੇ ਕਿ ਧੜੱਲੇ ਨਾਲ ਨਕਲ ਮਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਇਸ ਨੂੰ ਰੋਕਣ ਵਾਲਾ ਕੋਈ ਨਹੀਂ ਹੈ ਤਸਵੀਰਾਂ ਦੇ ਮੁਤਾਬਕ, ਅਤੇ ਲੋਕ ਅੰਦਰ ਬੈਠ ਕੇ ਬੜੇ ਹੀ ਇਤਮਿਨਾਨ ਨਾਲ, ਬੜੇ ਹੀ ਸ਼ਾਂਤੀ ਨਾਲ ਪੇਪਰ ਆਪਣੇ ਪੂਰੇ ਕਰ ਰਹੇ ਨੇ। ਯਾਨੀ ਕਿ ਇਹ ਤਸਵੀਰਾਂ ਨੇ Hindi ਦੇ ਪੇਪਰ ਦੀਆਂ, Physical Education ਦੇ ਪੇਪਰ ਦੀਆਂ। ਮੇਰਾ ਖਿਆਲ ਹੈ ਕਿ ਇਹਨਾਂ ਪੇਪਰਾਂ ਨੂੰ, ਇਹ ਪੇਪਰ ਇੰਨੇ ਔਖੇ ਨਹੀਂ ਹੁੰਦੇ ਕਿ ਇਹਨਾਂ ਨੂੰ ਪਾਸ ਕਰਾਉਣ ਲਈ ਲੋਕ ਆਪਣੀਆਂ ਜਾਨਾਂ ਜੋਖਮ ਵਿੱਚ ਪਾਉਣ ਤੇ ਖਿੜਕੀਆਂ ਦੇ ਉੱਪਰ ਲਮਕ ਕੇ ਵੀ ਉਹਨਾਂ ਨੂੰ ਪਰਚੀਆਂ ਫੜਾਈਆਂ ਜਾਣ। ਤਾਂ ਇਹ ਤਸਵੀਰਾਂ ਦੇਖ ਕੇ ਜੇਕਰ ਤੁਸੀਂ ਫਿਲਮ ਦੇਖਣ ਦੇ ਸ਼ੌਕੀਨ ਹੋ ਤਾਂ ਇੱਕ ਫਿਲਮ ਆਈ ਸੀ ਬਾਰ੍ਹਵੀਂ ਫੇਲ, ਟਵੈਲਥ ਫੇਲ ਤਸਵੀਰ ਫਿਲਮ ਕਿਹਾ ਗਿਆ ਉਹਨੂੰ, ਬਾਰ੍ਹਵੀਂ ਫੇਲ, ਜੋ ਕਿ ਕਾਫੀ ਮਕਬੂਲ ਵੀ ਹੋ ਰਹੀ ਹੈ। ਉਸ ਦੇ ਵਿੱਚ ਵੀ ਇਹੀ ਸਬਜੈਕਟ ਹੈ ਕਿ ਇੱਕ ਪਿੰਡ ਦੇ ਵਿੱਚ ਬਹੁਤ ਸਾਰੇ ਜਿਹੜੇ ਨੌਜਵਾਨ ਨੇ, ਬਹੁਤ ਸਾਰੇ ਵਿਦਿਆਰਥੀ ਨੇ, ਉਹ ਕਮਜ਼ੋਰ ਹੁੰਦੇ ਨੇ ਪੜ੍ਹਾਈ 'ਚ, ਉਹਨਾਂ ਨੂੰ ਪਾਸ ਕਰਾਉਣ ਦੇ ਲਈ ਧੜੱਲੇ ਨਾਲ ਨਕਲ ਕਰਵਾਈ ਜਾਂਦੀ ਹੈ, ਜਿਸ ਦੇ ਉੱਪਰੋਂ ਪੂਰੀ ਫਿਲਮ ਬਣਾਈ ਗਈ ਹੈ। ਤਾਂ ਫਿਲਮ ਦਾ ਜੋ ਅਸਲ ਰੂਪ ਹੈ, ਸਮਾਜ ਦਾ ਅਸਲ ਜੋ ਰੂਪ ਹੈ, ਤੁਸੀਂ ਆਪਣੀ ਸਕਰੀਨਾਂ ਤੇ ਦੇਖ ਰਹੇ ਹੋ ਕਿ ਲੋਕ ਬਿਨਾਂ ਕਿਸੇ ਪਰਵਾਹ ਤੋਂ ਬੜੇ ਧੜੱਲੇ ਨਾਲ ਇਹ ਨਕਲ ਕਰਵਾ ਰਹੇ ਨੇ ਅਤੇ ਆਪਣੀਆਂ ਜਾਨਾਂ ਵੀ ਜੋਖਿਮ 'ਚ ਪਾ ਰਹੇ ਨੇ। ਦੂਜੇ ਪਾਸੇ ਜੇਕਰ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆ ਕੇ, ਕੋਈ ਮੁਲਾਜ਼ਮ ਆ ਕੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰਦਾ ਤਾਂ ਉਸ ਦੀਆਂ ਡਾਂਗਾਂ ਦਾ ਵੀ ਅਸਰ ਨਹੀਂ ਪੈਂਦਾ ਤੇ ਲੋਕ ਧੜੱਲੇ ਨਾਲ ਆਪਣੀ ਗੱਲ ਉੱਥੇ ਕਰ ਰਹੇ ਨੇ ਤੇ ਲੋਕ ਜਿਹੜੇ ਵਿਦਿਆਰਥੀ ਪੇਪਰ ਦੇ ਰਹੇ ਨੇ ਉਹਨਾਂ ਤੱਕ ਪਹੁੰਚ ਕਰ ਰਹੇ ਨੇ ਤੇ ਉਹਨਾਂ ਦੀ ਮਦਦ ਕਰ ਰਹੇ ਨੇ। ਤਾਂ ਤੁਸੀਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਜੋ ਲੋਕ ਨਕਲ ਦੇ ਰਾਹੀਂ ਪਾਸ ਹੋ ਕੇ ਬਾਹਰ ਆਉਣਗੇ ਉਹ ਕਿਸ ਤਰ੍ਹਾਂ ਆਪਣਾ ਅਤੇ ਦੇਸ਼ ਦਾ ਭਵਿੱਖ ਸੁਰੱਖਿਅਤ ਕਰ ਸਕਣਗੇ। ਇਹ ਤਸਵੀਰਾਂ ਇਹ ਗਵਾਹੀ ਭਰ ਰਹੀਆਂ ਨੇ ਕਿ ਇਹ ਇਸ ਤਰ੍ਹਾਂ ਦੇ ਵਿਦਿਆਰਥੀ ਜਦੋਂ ਬਾਹਰ ਆਉਣਗੇ ਤਾਂ ਉਹ ਅੱਗੇ ਸਮਾਜ ਨੂੰ ਕਿਸ ਤਰ੍ਹਾਂ ਦਾ ਸੇਧ ਦੇਣਗੇ, ਜਾਂ ਇਹਨਾਂ ਦੇ ਵਿੱਚੋਂ ਕੋਈ ਕਿਸੇ ਤਰ੍ਹਾਂ ਦਾ ਅਧਿਕਾਰੀ ਬਣਦਾ ਜਾਂ ਕਿਸੇ ਉੱਚੇ ਅਹੁਦੇ ਤੇ ਜਾਂਦਾ ਤਾਂ ਉਹ ਕਿਸ ਤਰ੍ਹਾਂ ਦੀ ਅੱਗੇ ਬੱਚਿਆਂ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਆਪਣੀ ਡਿਊਟੀ ਨੂੰ ਨਿਭਾਏਗਾ। ਤਾਂ ਇਹ ਤਸਵੀਰਾਂ ਨੇ ਹਰਿਆਣਾ ਦੇ ਨੂੰਹ ਦੀਆਂ, ਜਿੱਥੇ ਕਿ ਬੇਸ਼ਰਮੀ ਅਤੇ ਕਾਨੂੰਨ ਦੀਆਂ ਧੱਜੀਆਂ ਪੂਰੀ ਤਰ੍ਹਾਂ ਉਡਾ ਦਿੱਤੀਆਂ ਗਈਆਂ ਨੇ। ਲੋਕ ਬੜੇ ਹੀ ਤਨਦੇਹੀ ਨਾਲ ਆਪਣੀਆਂ ਆਪਣੇ ਚਹੇਤਿਆਂ ਨੂੰ ਨਕਲ ਮਰਾਉਣ ਦੇ ਲਈ ਪਹੁੰਚੇ ਹੋਏ ਨੇ। ਅਸੀਂ ਕੁਝ ਦੇਰ ਬਾਅਦ ਕੋਸ਼ਿਸ਼ ਕਰਾਂਗੇ ਸਾਡੇ ਪੱਤਰਕਾਰ ਨੇ ਨੂੰਹ ਤੋਂ ਉਹਨਾਂ ਨਾਲ ਗੱਲਬਾਤ ਹੋ ਸਕੇ ਤਾਂ ਉਹ ਦੱਸਣਗੇ ਕਿ ਅਸਲ 'ਚ ਇਸ ਦੇ ਵਿੱਚ ਕਾਰਵਾਈ ਕੀ ਹੋਈ ਹੈ ਤੇ ਇਸ ਦੇ ਵਿੱਚ ਅੱਗੇ ਦੀ, ਕਿਉਂਕਿ ਜਦੋਂ ਸਮਾਜ ਅੱਗੇ ਇਸੇ ਤਰ੍ਹਾਂ ਬਣੇਗਾ ਜੇ ਤੁਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਨਕਲ ਮਰਵਾ ਕੇ ਅੱਗੇ ਵਧਾਓਗੇ। ਤਾਂ ਮੇਰੇ ਨਾਲ ਨੂੰਹ ਤੋਂ ਸਾਡੇ ਪੱਤਰਕਾਰ ਜੁੜ ਚੁੱਕੇ ਨੇ ਏ ਕੇ ਬਘੇਲ। बघेल साहब, ये बताइए कि ये जो तस्वीरें हैं नूह की, ये तस्वीरें अब वायरल हो रही है सोशल मीडिया पर और लोग इसके बारे में बातचीत कर रहे हैं, तो आप बताइए कि इसके बाद क्या प्रशासन जागा है या प्रशासन अभी भी नींद में सोया हुआ है?
जी, प्रशासन की बात करें अभी भी गहरी नींद में सोया हुआ है, क्योंकि जो ये वीडियो वायरल हो रही है उसके बाद भी आज बारहवीं कक्षा का Hindi का पेपर था, Hindi के पेपर में भी इसी तरीके से नकल देखने को मिली। जो वीडियो हम दर्शकों को दिखा रहे हैं, इस वीडियो में साफ देख सकते हैं कि किस तरीके से जो परीक्षा केंद्र के बाहर एक मेला सा लगा हुआ है नकल कराने वाले लोगों का, जो दीवार फांद कर जंगलों से पर्चियां दे रहे हैं।
जी
आप तस्वीरों में साफ देख सकते हैं कि किस तरीके से नकल कराने वाले लोगों का एक हुजूम सा उमड़ पड़ा है।
जी बघेल साहब, दिलचस्प बात यह भी सामने आती है ना कि जो लोग नकल मरवा रहे हैं, अगर आपकी उनसे किसी से बात हो सकी हो तो उनकी मानसिकता क्या है कि क्या इस तरह से अपने बच्चों को पास करवाना या अपने करीबियों को पास करवाना उनके लिए कितना फायदेमंद होगा?
जी बिल्कुल, जब हम इस वीडियो को शूट कर रहे थे तो उन लोगों को पता चल गया कि मीडिया से मीडिया कर्मी हैं और ये लोग हमारी वीडियो बना रहे, तो हमारे से भी वो उलझने लगे, क्योंकि वो नहीं चाहते कि जो नकल कर रहे करा रहे हैं उनकी हम वीडियो चलाएं और उस वीडियो को दिखाएं। इसीलिए क्योंकि जो नकल कराने जो परीक्षा केंद्रों में बैठे उनके परिजन हैं वो खुद नकल कराने के लिए एग्री है, क्योंकि इसीलिए इतनी भारी तादाद में लोग पहुंच रहे हैं।
जी तो अब प्रशासन ने क्या कोई कार्रवाई की है? क्या ये पेपर रद्द कर दिए गए हैं या फिर से होंगे? ये क्या आगे की बात हुई है?
अभी जिला शिक्षा अधिकारी से हमने इस बारे में जब पूछा तो उन्होंने कहा कि मेरे संज्ञान में ये मामला नहीं है, लेकिन कल का उन्होंने जरूर जिक्र किया कि कल का जो मामला था उनके संज्ञान में था। अब देखना यह है कि क्या आने वाले अगले दिनों में परीक्षा केंद्रों पर किस तरीके की सख्ताई देखने को मिलेगी।
मतलब उनके संज्ञान में मामला है, लेकिन कार्रवाई अभी तक कोई नहीं हुई है।
जी बिल्कुल, कह सकते हैं कि उनके संज्ञान में मामला है, लेकिन अभी तक कार्रवाई कोई नहीं हो पाई।
ਜੀ ਧੰਨਵਾਦ, ਧੰਨਵਾਦ ਬਾਤ ਕਰਨੇ ਕੇ ਲਈ। ਤਾਂ ਇਹ ਸੀ ਸਾਡੇ ਪੱਤਰਕਾਰ ਨੂੰਹ ਤੋਂ ਜੋ ਦੱਸ ਰਹੇ ਸੀ ਕਿ ਇਸ ਪੂਰੇ ਮਾਮਲੇ ਨੂੰ ਪ੍ਰਸ਼ਾਸਨ ਨੂੰ ਪਤਾ ਹੈ, ਜ਼ਿਲ੍ਹਾ ਸਿੱਖਿਆ ਅਧਿਕਾਰੀ ਨੂੰ ਇਸ ਪੂਰੇ ਮਾਮਲੇ ਦਾ ਪਤਾ ਹੈ, ਪਰ ਅੱਗੇ ਉਹ ਦੱਸਣਗੇ ਕਿ ਇਸ ਤੇ ਕੋਈ ਕਾਰਵਾਈ ਕੀਤੀ ਜਾਵੇ ਕਿ ਨਹੀਂ ਕੀਤੀ ਜਾਵੇ। ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਉਹਨਾਂ ਤੋਂ ਇਹ ਪਤਾ ਲੱਗਦਾ ਹੈ ਕਿ ਕਿਵੇਂ ਪ੍ਰਸ਼ਾਸਨ ਵੀ ਗਹਿਰੀ ਨੀਂਦ ਵਿੱਚ ਸੁੱਤਾ ਹੋਇਆ, ਉਸ ਨੂੰ ਪਤਾ ਹੈ। ਯਾਨੀ ਕਿ ਇੰਨੇ ਵੱਡੇ ਪੱਧਰ ਤੇ ਜਦੋਂ ਨਕਲ ਮਰਵਾਈ ਜਾ ਰਹੀ ਹੈ ਤਾਂ ਬਗੈਰ ਪ੍ਰਸ਼ਾਸਨ ਦੀ ਜਾਣਕਾਰੀ ਦੇ ਬਗੈਰ ਇਹ ਕੰਮ ਨਹੀਂ ਹੋ ਸਕਦਾ। ਜੇਕਰ ਪ੍ਰਸ਼ਾਸਨ ਨੂੰ ਇਹ ਖਦਸ਼ਾ ਵੀ ਹੁੰਦਾ ਕਿ ਇੱਥੇ ਨਕਲ ਹੋ ਸਕਦੀ ਹੈ ਤਾਂ ਉੱਥੇ ਪਹਿਲਾਂ ਤੋਂ ਹੀ ਸੁਰੱਖਿਆ ਦੇ ਇੰਤਜ਼ਾਮ ਵਧਾਏ ਜਾ ਸਕਦੇ ਸੀ। ਪਰ ਪ੍ਰਸ਼ਾਸਨ ਨੇ ਤਸਵੀਰਾਂ ਦੋ ਦੇਖੀਆਂ, ਇਹ ਇਹ ਤਸਵੀਰਾਂ ਦੋ ਤਰ੍ਹਾਂ ਦੀਆਂ ਨੇ, ਕਿਉਂਕਿ ਇੱਕ ਅੱਜ ਦੀ ਤਸਵੀਰ ਹੈ ਜੋ ਕਿ ਤਾਵੜੂ ਸ਼ਹਿਰ ਦੀ ਹੈ, ਦੂਜੀ ਤਸਵੀਰ ਹੈ ਨੂੰਹ ਜ਼ਿਲ੍ਹੇ ਦੇ ਵਿੱਚ। ਇੱਕ ਤਸਵੀਰ ਜਿਹਦੇ ਵਿੱਚ ਲੋਕ ਲਟਕੇ ਹੋਏ ਨੇ ਖਿੜਕੀਆਂ ਦੇ ਉੱਪਰ ਜਾ ਕੇ, ਉਹ ਤਸਵੀਰ ਕੱਲ ਦੀ ਹੈ, ਯਾਨੀ ਕਿ ਪੰਜ ਮਾਰਚ ਦੀ, ਅੱਜ ਛੇ ਮਾਰਚ ਹੈ, ਛੇ ਮਾਰਚ ਨੂੰ ਇਹ ਤਸਵੀਰ ਸਾਹਮਣੇ ਆਈ ਹੈ। ਯਾਨੀ ਕੱਲ ਦੀ ਤਸਵੀਰ ਤੋਂ ਵੀ ਪ੍ਰਸ਼ਾਸਨ ਨੇ ਇਹ ਕੋਈ ਸਿੱਖਿਆ ਨਹੀਂ ਲਈ ਤੇ ਅੱਜ ਵੀ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਸਾਡੇ ਸੰਗਿਆਨ ਦੇ ਵਿੱਚ, ਯਾਨੀ ਸਾਡੇ ਧਿਆਨ ਦੇ ਵਿੱਚ ਇਹ ਮਾਮਲਾ ਆ ਗਿਆ ਤੇ ਅਸੀਂ ਇਹਦੇ ਬਾਰੇ ਸੋਚ ਰਹੇ ਹਾਂ ਕਿ ਕੀ ਕਰਨਾ ਅੱਗੇ, ਕਿਸ ਤਰ੍ਹਾਂ ਦੀ ਕਾਰਵਾਈ ਕਰਨੀ ਹੈ। ਹਾਲਾਂਕਿ ਹੋਣਾ ਤਾਂ ਇਹ ਚਾਹੀਦਾ ਸੀ ਕਿ ਜਦੋਂ ਇਸ ਤਰ੍ਹਾਂ ਦੀ ਤਸਵੀਰ ਸਾਹਮਣੇ ਆਉਂਦੀ ਹੈ ਕਿ ਪੂਰੇ ਦੇ ਪੂਰੇ ਇਸ ਪੂਰੇ ਬੋਰਡ ਦੀ ਇਸ ਇਸ ਪ੍ਰੀਖਿਆ ਨੂੰ ਰੱਦ ਕਰਕੇ ਮੁੜ ਕੇ ਕੋਈ ਨਵੀਂ ਡੇਟ ਦੇਣੀ ਚਾਹੀਦੀ ਸੀ, ਪਰ ਹਜੇ ਸਰਕਾਰੀ ਅਧਿਕਾਰੀ, ਸਰਕਾਰੀ ਬਾਬੂ ਇਹ ਸੋਚ ਰਹੇ ਨੇ ਕਿ ਇਹ ਹੁਣ ਵੀਡੀਓ ਸਾਹਮਣੇ ਆ ਗਿਆ, ਹੁਣ ਮੰਥਨ ਕਰਾਂਗੇ, ਚਾਹ ਪੀਵਾਂਗੇ, ਚਾਹ ਤੇ ਇਹ ਡਿਸਾਈਡ ਕਰਾਂਗੇ ਕਿ ਅਸਲ ਤੋਂ ਅਸਲ ਇਸ ਪੂਰੇ ਮਾਮਲੇ ਵਿੱਚ ਅਸਲ ਦੀ ਕੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਤਾਂ ਇਹ ਤਸਵੀਰਾਂ ਬੇਹੱਦ ਹੈਰਾਨ ਕਰਨ ਵਾਲੀਆਂ, ਸ਼ਰਮਸਾਰ ਕਰਨ ਵਾਲੀਆਂ ਇਸ ਕਰਕੇ ਨੇ ਕਿਉਂਕਿ ਸਾਡੇ ਦੇਸ਼ ਦਾ ਭਵਿੱਖ ਜੋ ਕਿ ਸਕੂਲਾਂ ਕਾਲਜਾਂ ਤੋਂ ਨਿਕਲ ਕੇ ਸਾਹਮਣੇ ਆਉਂਦਾ ਹੈ, ਉਹ ਜੇ ਇਸ ਤਰ੍ਹਾਂ ਪਾਸ ਹੋਏਗਾ ਤਾਂ ਸਾਡੇ ਦੇਸ਼ ਦੀ, ਸਾਡੇ ਸਮਾਜ ਦਾ ਭਵਿੱਖ ਕੀ ਹੋਏਗਾ, ਤੁਸੀਂ ਆਸਾਨੀ ਨਾਲ ਅੰਦਾਜ਼ਾ ਲਗਾ ਸਕਦੇ ਹੋ। ਤਾਂ ਇਹ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿੱਥੇ ਦੀਆਂ ਨੇ। ਤਸਵੀਰਾਂ ਨੇ ਹਰਿਆਣਾ ਦੇ ਜ਼ਿਲ੍ਹਾ ਹੈ ਨੂੰਹ, ਨੂੰਹ ਜ਼ਿਲ੍ਹੇ ਦੇ ਵਿੱਚ ਇੱਕ ਤਸਵੀਰ ਹੈ ਕੱਲ ਦੀ ਪੰਜ ਮਾਰਚ ਦੀ, ਦੂਜੀ ਤਸਵੀਰ ਹੈ ਅੱਜ ਦੀ ਛੇ ਮਾਰਚ ਦੀ। ਯਾਨੀ ਕਿ ਪੇਪਰ ਕਿਹੜੇ ਸੀ? ਪਹਿਲਾ ਪੇਪਰ ਸੀ Physical Education ਦਾ, ਜਿਸ ਦੇ ਵਿੱਚ ਲੋਕ ਖਿੜਕੀਆਂ ਤੇ ਲਟਕ ਕੇ ਆਪਣੇ ਚਹੇਤਿਆਂ ਨੂੰ ਨਕਲ ਕਰਾਉਣ ਲਈ ਮਜਬੂਰ ਹੋ ਰਹੇ ਨੇ ਜਾਂ ਉਹਨਾਂ ਦੇ ਲਈ ਤਨਦੇਹੀ ਨਾਲ ਸੇਵਾ ਨਿਭਾ ਰਹੇ ਨੇ। ਦੂਜੀ ਤਸਵੀਰ ਅੱਜ ਦੀ ਹੈ ਤਾਵੜੂ ਸ਼ਹਿਰ ਦੀ, ਜਿੱਥੇ ਕਿ Hindi ਦਾ ਪੇਪਰ ਪਾਸ ਕਰਾਉਣ ਦੇ ਲਈ ਇੰਨੀ ਚਾਰਾਜੋਈ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦੇ ਨਿਯਮ ਦੀਆਂ ਧੱਜੀਆਂ ਉਡਾਉਂਦੇ ਹੋਏ ਤੇ ਉਸ ਦੀ ਪਰਵਾਹ ਨਾ ਕਰਦੇ ਹੋਏ ਲੋਕ ਆਪਣੇ ਚਹੇਤਿਆਂ ਨੂੰ ਪਾਸ ਕਰਾਉਣ ਦੇ ਦੇ ਲਈ ਪੂਰੇ ਤਰ੍ਹਾਂ ਤਨਦੇਹੀ ਨਾਲ ਲੱਗੇ ਹੋਏ ਨੇ। ਹਾਲਾਂਕਿ ਇਸ ਸਭ ਦੇ ਵਿੱਚ ਸਭ ਤੋਂ ਵੱਡਾ ਸਵਾਲ ਖੜਾ ਹੁੰਦਾ ਹੈ ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਸਿੱਖਿਆ ਅਧਿਕਾਰੀ ਦੇ ਉੱਪਰ ਵੀ ਖੜਾ ਹੁੰਦਾ ਹੈ ਕਿ ਉਹ ਕਹਿੰਦੇ ਨੇ ਕਿ ਸਾਡੇ ਧਿਆਨ ਦੇ ਵਿੱਚ ਮਾਮਲਾ ਆਇਆ ਹੈ ਤੇ ਜਦੋਂ ਮਾਮਲਾ ਸਾਡੇ ਧਿਆਨ ਦੇ ਵਿੱਚ ਆਏਗਾ ਵਿਚਾਰਾਂਗੇ, ਉਸ ਤੋਂ ਬਾਅਦ ਇਹ ਤੈਅ ਕਰਾਂਗੇ ਕਿ ਇਸ ਦਾ ਅਸੀਂ ਕਰਨਾ ਕੀ ਹੈ। ਤੇ ਤਸਵੀਰਾਂ ਤੁਸੀਂ ਦੇਖਦੇ ਰਹੋ PTC News ਦੇ ਵਿੱਚ, ਹੋਰ ਹੋਰ ਖਬਰਾਂ ਲੈ ਕੇ ਅਸੀਂ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।